ਧੰਨ ਵਾਹਿਗੁਰੂ ਸਾਹਿਬ ਜੀਓ। ਕੁੰਭੈ ਬੱਧਾ ਜਲ ਰਹੈ, ਜਲ ਬਿਨ ਕੁੰਭ ਨਾ ਹੋਏ। ਗਿਆਨ ਕਾ ਬੱਧਾ ਮਨ ਰਹੈ, ਗੁਰ ਬਿਨ ਗਿਆਨ ਨ ਹੋਏ। ਬਾਣੀ ਗੁਰੂ ਗੁਰੂ ਹੈ ਬਾਣੀ, ਵਿੱਚ ਬਾਣੀ ਅੰਮ੍ਰਿਤ ਸਾਰੇ। ਗੁਰ ਬਾਣੀ ਕਹੈ ਸੇਵਕ ਜਨ ਮਾਨੈ, ਪਰਤਖ ਗੁਰੂ ਨਿਸਤਾਰੇ। ਪਰਮ ਸਨਮਾਨਯੋਗ ਚਵਰ ਛਤਰ ਤਖਤ ਦੇ ਮਾਲਕ, ਸਰਬ ਸਾਂਝੀਵਾਲਤਾ ਦੇ ਪੈਗੰਬਰ, ਮਨੁੱਖਤਾ ਦੇ ਰਹਿਬਰ, ਸ਼ਹਿਨਸ਼ਾਹ ਕੁਲ ਆਲਮ ਵਾਲੀਏ ਦੋ ਜਹਾਨ, ਲੋਕ ਪਰਲੋਕ ਦੇ ਸਹਾਇਕ ਸਤਿਗੁਰੂ ਧੰਨ ਧੰਨ ਸ੍ਰੀ ਗੁਰੂ ਗ੍ਰੰਥ ਸਾਹਿਬ ਮਹਾਰਾਜ ਜੀ ਦੀ ਪਾਵਨ ਅਤੇ ਪਵਿੱਤਰ ਹਜ਼ੂਰੀ ਅੰਦਰ ਸੁਭਾਏ ਮਾਨ ਹੋਏ ਬੈਠੇ ਸਤਿਗੁਰੂ ਗੁਰੂ ਨਾਨਕ ਸਾਹਿਬ ਜੀ ਦੀ ਚਰਨ ਛੋਹ ਪ੍ਰਾਪਤ, ਮੀਰੀ ਪੀਰੀ ਦੇ ਮਾਲਕ ਗੁਰੂ ਹਰਗੋਬਿੰਦ ਸਾਹਿਬ ਜੀ ਦੀ ਚਰਨ ਛੋਹ ਪ੍ਰਾਪਤ, ਪਾਤਸ਼ਾਹੀ ਪਹਿਲੀ ਔਰ ਪਾਤਸ਼ਾਹੀ ਛੇਵੀਂ ਦੀ ਚਰਨ ਛੋਹ ਪ੍ਰਾਪਤ ਇਤਿਹਾਸਿਕ ਅਸਥਾਨ ਗੁਰਦੁਆਰਾ ਦਮਦਮਾ ਸਾਹਿਬ ਤੋਂ ਆਪ ਦੂਰ ਦੁਰਾਡੇ ਘਰਾਂ ਦੇ ਵਿੱਚ ਇੰਟਰਨੈਟ ਦੇ ਜ਼ਰੀਏ ਦੁਨੀਆ ਦੇ ਕੋਨੇ-ਕੋਨੇ ਦੇ ਅੰਦਰ ਗੁਰਬਾਣੀ ਕੀਰਤਨ ਕਥਾ ਔਰ ਮੇਰੇ ਤੋਂ ਪਹਿਲਾਂ ਕਵੀ ਜਨਾਂ ਤੋਂ ਆਪ ਜੀ ਨੇ ਬੜੇ ਸੁਚੱਜੇ ਤਰੀਕੇ ਦੇ ਨਾਲ ਗੁਰਬਾਣੀ ਦੀ ਮਹਾਨਤਾ, ਗੁਰ ਇਤਿਹਾਸ ਔਰ ਸਤਿਕਾਰਯੋਗ ਰਾਗੀ ਜਥੇ ਦੇ ਪਾਸੋਂ ਅੰਮ੍ਰਿਤਮਈ ਬਾਣੀ ਦੇ ਰਸ ਭਿੰਨੇ ਕੀਰਤਨ ਸ਼ਰਵਣ ਕੀਤੇ ਨੇ। ਦਾਸ ਨੂੰ ਕੁਝ ਕੁ ਸਮਾਂ ਆਪ ਸਰਬੱਤ ਸੰਗਤ ਦੇ ਸਮਕਸ਼ ਗੁਰਬਾਣੀ ਵਿਚਾਰ ਕਰਨ ਦਾ ਪ੍ਰਾਪਤ ਹੋਇਆ। ਕਰੋ ਮਨੋਬਿਰਤੀਆਂ ਨੂੰ ਇਕਾਗਰ, ਸਰਬੱਤ ਸੰਗਤ ਬਖਸ਼ੋ ਅਸੀਸ, ਕਲਗੀਧਰ ਪਿਤਾ ਦੀ ਬਖਸ਼ੀ ਫਤਿਹ ਪ੍ਰਵਾਨ ਕਰੋ। ਆਖੋ ਜੀ ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਅੱਜ ਧੰਨ ਧੰਨ ਸ੍ਰੀ ਗੁਰੂ ਗ੍ਰੰਥ ਸਾਹਿਬ ਮਹਾਰਾਜ ਜੀ ਦਾ ਪ੍ਰਕਾਸ਼ ਪੁਰਬ ਗੁਰੂ ਨਾਨਕ ਨਾਮ ਲੇਵਾ ਸਿੱਖ ਸੰਗਤਾਂ ਦੁਨੀਆਂ ਦੇ ਕੋਨੇ-ਕੋਨੇ ਦੇ ਅੰਦਰ ਬੜੀ ਸ਼ਰਧਾ, ਸ਼ਿੱਦਤ ਔਰ ਭਾਵਨਾ ਦੇ ਸਹਿਤ ਮਨਾ ਰਹੀਆਂ ਹਨ। ਅਸੀਂ ਗੁਰੂ ਨਾਨਕ ਸਾਹਿਬ ਦੇ ਦੋ ਪੁਰਬ ਮਨਾਉਂਦੇ ਹਾਂ। ਇੱਕ ਗੁਰੂ ਨਾਨਕ ਸਾਹਿਬ ਦਾ ਪ੍ਰਕਾਸ਼ ਦਿਹਾੜਾ ਔਰ ਇੱਕ ਜੋਤੀ ਜੋਤ ਸਮਾਉਣ ਪੁਰਬ। ਬਾਕੀ ਅਸੀਂ ਨੌਵਾਂ ਪਾਤਸ਼ਾਹੀਆਂ ਦੇ ਤਿੰਨ ਤਿੰਨ ਪੁਰਬ ਮਨਾਉਂਦੇ ਹਾਂ। ਗੁਰੂ ਅੰਗਦ ਸਾਹਿਬ ਤੋਂ ਲੈ ਕੇ ਦਸਵੇਂ ਪਾਤਸ਼ਾਹ ਤੱਕ ਅਸੀਂ ਇੱਕ ਤਾਂ ਪ੍ਰਕਾਸ਼ ਦਿਹਾੜਾ ਮਨਾਉਂਦੇ ਹਾਂ, ਇੱਕ ਗੁਰਤਾ ਗੱਦੀ ਦਿਵਸ ਔਰ ਦੋ ਗੁਰੂ ਸਾਹਿਬਾਨਾਂ ਦੇ ਸ਼ਹੀਦੀ ਦਿਹਾੜੇ ਤੇ ਬਾਕੀਆਂ ਦੇ ਜੋਤੀ ਜੋਤ ਸਮਾਉਣ ਪੁਰਬ। ਇਸ ਕਰਕੇ ਗੁਰੂ ਨਾਨਕ ਸਾਹਿਬ ਜੀ ਦਾ ਗੁਰਤਾ ਗੱਦੀ ਦਿਵਸ ਨਹੀਂ, ਗੁਰੂ ਨਾਨਕ ਸਾਹਿਬ ਧੁਰ ਦਰਗਾਹ ਤੋਂ ਗੁਰੂ ਹਨ। ਤੇ ਇਸੇ ਤਰ੍ਹਾਂ ਹੀ ਅਸੀਂ ਜਿਵੇਂ ਗੁਰੂ ਨਾਨਕ ਸਾਹਿਬ ਦੇ ਦੋ ਪੁਰਬ ਮਨਾਉਂਦੇ ਹਾਂ ਤੇ ਧੰਨ ਸ਼੍ਰੀ ਗੁਰੂ ਗ੍ਰੰਥ ਸਾਹਿਬ ਮਹਾਰਾਜ ਦੇ ਵੀ ਦੋ ਪੁਰਬ ਮਨਾਉਂਦੇ ਹਾਂ। ਇੱਕ ਪਹਿਲਾ ਪ੍ਰਕਾਸ਼ ਦਿਹਾੜਾ ਜਿਹੜਾ ਅਸੀਂ ਅੱਜ ਮਨਾ ਰਹੇ ਹਾਂ, ਜੋ ਇੱਕ ਸੰਤਬਰ ਸੋਲਾਂ ਸੌ ਚਾਰ ਈਸਵੀ ਦੇ ਵਿੱਚ ਸ਼ਹੀਦਾਂ ਦੇ ਸਰਤਾਜ ਗੁਰੂ ਅਰਜਨ ਸਾਹਿਬ ਜੀ ਨੇ ਹਰਿਮੰਦਰ ਸਾਹਿਬ ਦੀ ਧਰਤੀ ਤੇ ਪਹਿਲਾ ਪ੍ਰਕਾਸ਼ ਕੀਤਾ ਤੇ ਇੱਕ ਗੁਰਤਾ ਗੱਦੀ ਦਿਵਸ ਜਿਹੜਾ ਕਲਗੀਧਰ ਪਿਤਾ ਨੇ ਨੰਦੇੜ ਦੀ ਧਰਤੀ ਤੇ ਕਿਰਪਾ ਕੀਤੀ ਤੇ ਗਿਆਨੀ ਗਿਆਨ ਸਿੰਘ ਦੇ ਇਹ ਬੋਲ ਹਨ ਨਵੀਨ ਪੰਥ ਪ੍ਰਕਾਸ਼ ਦੇ ਵਿੱਚ ਕਿ ਕਲਗੀਧਰ ਪਿਤਾ ਨੇ ਕਿਹਾ ਕਿ ਆਗਿਆ ਭਈ ਅਕਾਲ ਕੀ ਤਬੈ ਚਲਾਇਓ ਪੰਥ, ਸਭ ਸਿੱਖਨ ਕੋ ਹੁਕਮ ਹੈ ਗੁਰੂ ਮਾਨਿਓ ਗ੍ਰੰਥ, ਗੁਰੂ ਗ੍ਰੰਥ ਜੀ ਮਾਨਿਓ ਪ੍ਰਗਟ ਗੁਰਾਂ ਕੀ ਦੇਹ, ਜੋ ਪ੍ਰਭ ਕੋ ਮਿਲਬੋ ਚਹੈ ਖੋਜ ਸ਼ਬਦ ਮੈਂ ਲੇ। ਜਿਹੜਾ ਰੱਬ ਨੂੰ ਮਿਲਣਾ ਚਾਹੁੰਦਾ ਹੈ ਉਹ ਸ਼ਬਦ ਦੀ ਖੋਜ ਕਰੇ। ਗੁਰੂ ਗ੍ਰੰਥ ਸਾਹਿਬ ਮਹਾਰਾਜ ਦੇ ਅਸੀਂ ਦੋ ਪੁਰਬ ਮਨਾਉਂਦੇ ਹਾਂ, ਇੱਕ ਪ੍ਰਕਾਸ਼ ਦਿਹਾੜਾ ਤੇ ਇੱਕ ਗੁਰਤਾ ਗੱਦੀ ਦਿਵਸ। ਬਾਕੀ ਗੁਰੂ ਨਾਨਕ ਸਾਹਿਬ ਨੂੰ ਛੱਡ ਕੇ ਨੌ ਗੁਰੂ ਸਾਹਿਬਾਨਾਂ ਦੇ ਅਸੀਂ ਤਿੰਨ ਤਿੰਨ ਪੁਰਬ ਮਨਾਉਂਦੇ ਹਾਂ, ਪਰ ਗੁਰੂ ਗ੍ਰੰਥ ਸਾਹਿਬ ਮਹਾਰਾਜ ਇੱਕ ਰਹਿੰਦੀ ਦੁਨੀਆ ਤੱਕ ਜਿੰਨਾ ਚਿਰ ਇਹ ਜ਼ਮੀਨ ਅਸਮਾਨ ਬ੍ਰਹਮੰਡ ਖੰਡ ਰਹਿਣਗੇ ਓਨਾ ਚਿਰ ਸਤਿਗੁਰੂ ਜੁਗੋ ਜੁਗ ਅਟਲ ਹਨ। ਤੇ ਗੁਰੂ ਗ੍ਰੰਥ ਸਾਹਿਬ ਮਹਾਰਾਜ ਜੀ ਦਾ ਤੀਜਾ ਪੁਰਬ ਹੈ ਜਿਹੜਾ ਉਹ ਕਦੀ ਨਹੀਂ ਆਉਣਾ। ਜਿਹੜਾ ਅਸੀਂ ਬਾਕੀ ਗੁਰੂ ਸਾਹਿਬਾਨਾਂ ਦੇ ਜੋਤੀ ਜੋਤ ਸਮਾਉਣ ਪੁਰਬ ਮਨਾਉਂਦੇ ਹਾਂ, ਉਹ ਸਤਿਗੁਰੂ ਦਾ ਜੋਤੀ ਜੋਤ ਸਮਾਉਣ ਪੁਰਬ ਕਦੀ ਨਹੀਂ ਆਉਣਾ। ਦੋ ਦਿਨ ਇੱਕ ਪ੍ਰਕਾਸ਼ ਦਿਹਾੜਾ ਤੇ ਇੱਕ ਗੁਰਤਾ ਗੱਦੀ ਦਿਵਸ ਅਸੀਂ ਗੁਰੂ ਗ੍ਰੰਥ ਸਾਹਿਬ ਦਾ ਮਨਾਉਂਦੇ ਹਾਂ। ਤੇ ਗੁਰੂ ਗ੍ਰੰਥ ਸਾਹਿਬ ਮਹਾਰਾਜ ਦੀ ਸੰਪਾਦਨਾ ਦੋ ਵਾਰ ਹੋਈ। ਇੱਕ ਵਾਰ ਰਾਮਸਰ ਸਰੋਵਰ ਦੇ ਕੰਢੇ ਗੁਰੂ ਅਰਜਨ ਸਾਹਿਬ ਜੀ ਨੇ ਭਾਈ ਗੁਰਦਾਸ ਦੇ ਪਾਸੋਂ ਕਰਵਾਈ ਤੇ ਦੂਜੀ ਵਾਰ ਸੰਪਾਦਨਾ ਕਲਗੀਧਰ ਪਿਤਾ ਨੇ ਸਾਬੋ ਕੀ ਤਲਵੰਡੀ ਦੀ ਧਰਤੀ ਤੇ ਭਾਈ ਮਣੀ ਸਿੰਘ ਦੇ ਪਾਸੋਂ ਤੇ ਬਾਬਾ ਦੀਪ ਸਿੰਘ ਜੀ ਦੇ ਕੋਲੋਂ ਕਰਵਾਈ। ਦੋ ਵਾਰ ਗੁਰੂ ਗ੍ਰੰਥ ਸਾਹਿਬ ਮਹਾਰਾਜ ਦੀ ਸੰਪਾਦਨਾ ਹੋਈ। ਪਹਿਲਾਂ ਪਹਿਲੇ ਪੰਜ ਗੁਰੂ ਸਾਹਿਬਾਨ, ਪੰਦਰਾਂ ਭਗਤ, ਗਿਆਰਾਂ ਭੱਟ ਤੇ ਤਿੰਨ ਗੁਰਸਿੱਖਾਂ ਦੀ ਬਾਣੀ ਦਰਜ ਹੋਈ। ਉਸ ਤੋਂ ਬਾਅਦ ਫਿਰ ਕਲਗੀਧਰ ਪਿਤਾ ਨੇ ਨੌਵੇਂ ਪਾਤਸ਼ਾਹ ਦੀ ਪੰਦਰਾਂ ਰਾਗਾਂ ਦੇ ਵਿੱਚ ਬਾਣੀ ਔਰ ਸਤਿਗੁਰੂ ਕਲਗੀਧਰ ਪਿਤਾ ਨੇ ਗੁਰੂ ਤੇਗ ਬਹਾਦਰ ਪਾਤਸ਼ਾਹ ਜੀ ਦੇ ਸ਼ਲੋਕ ਗੁਰੂ ਗ੍ਰੰਥ ਸਾਹਿਬ ਮਹਾਰਾਜ ਦੀ ਬਾਣੀ ਦੇ ਅੰਦਰ ਦਰਜ ਕੀਤੇ। ਹੁਣ ਅਸੀਂ ਦੇਖਣਾ ਇਹ ਹੈ ਕਿ ਗੁਰੂ ਅਰਜਨ ਸਾਹਿਬ ਜੀ ਨੇ ਆਦਿ ਬੀੜ ਦੀ ਤਿਆਰੀ ਕਰਵਾਉਣੀ ਸ਼ੁਰੂ ਕਰ ਦਿੱਤੀ। ਅਜੇ ਤਾਂ ਗੁਰੂ ਨਾਨਕ ਸਾਹਿਬ ਦੀ ਜੋਤ ਪੰਜ ਸ਼ਰੀਰਾਂ ਦੇ ਵਿੱਚ ਵਿਚਰੀ ਹੈ, ਅਜੇ ਪੰਜ ਸ਼ਰੀਰ ਬਾਕੀ ਨੇ। ਪਰ ਕਾਰਨ ਕੀ?
ਸਤਿਗੁਰੂ ਗੁਰੂ ਅਰਜਨ ਸਾਹਿਬ ਜੀ ਨੇ ਧੁਰ ਕੀ ਬਾਣੀ ਦੀ ਸੰਪਾਦਨਾ ਕਰਵਾਉਣੀ ਪਹਿਲਾਂ ਹੀ ਸ਼ੁਰੂ ਕਿਉਂ ਕਰ ਦਿੱਤੀ? ਉਹਦਾ ਇੱਕ ਸਭ ਤੋਂ ਪਹਿਲਾ ਅਤੇ ਵੱਡਾ ਕਾਰਨ ਇਹ ਹੈ, ਬੰਸਾਵਲੀ ਨਾਮੇ ਦਾ ਕਰਤਾ ਕੇਸਰ ਸਿੰਘ ਛਿੱਬਰ ਲਿਖਦਾ ਹੈ, ਕਹਿੰਦਾ ਕਿ ਪ੍ਰਿਥੀ ਚੰਦ ਦਾ ਪੁੱਤਰ ਹੈ ਮਿਹਰਵਾਨ, ਤੇ ਮਿਹਰਵਾਨ ਕਵਿਸ਼ਰੀ ਕਰਦਾ ਜਿਹੜਾ ਫਾਰਸੀ, ਗੁਰਮੁਖੀ ਅਤੇ ਸੰਸਕ੍ਰਿਤ ਭਾਸ਼ਾਵਾਂ ਦਾ ਗਿਆਤਾ ਹੈ। ਤੇ ਮਿਹਰਵਾਨ ਨੇ ਮੀਣਿਆਂ ਦੀ ਉਸਤਤ ਦੇ ਵਿੱਚ ਬਾਣੀ ਉਚਾਰਨੀ ਸ਼ੁਰੂ ਕਰ ਦਿੱਤੀ ਤੇ ਅਖੀਰ ਤੇ ਉਹ ਨਾਨਕ ਸ਼ਬਦ ਦੀ ਵਰਤੋਂ ਕਰਦਾ ਹੈ। ਹੁਣ ਇੱਥੇ ਇੱਕ ਮਿੰਟ ਰੋਕ ਕੇ ਅਸੀਂ ਵਿਚਾਰ ਕਰੀਏ, ਇੱਕ ਮਿਹਰਵਾਨ ਸੀ, ਇੱਕ ਮਿਹਰਵਾਨ, ਤੇ ਗੁਰੂ ਅਰਜਨ ਸਾਹਿਬ ਨੇ ਕਿਹਾ ਭਾਈ ਗੁਰਦਾਸ ਸਤਿਗੁਰਾਂ ਦੀ ਬਾਣੀ ਜੁਦਾ ਕਰੀਏ, ਮੀਣੇ ਪਾਵੰਦੇ ਪਏ ਨੇ ਰਲਾ ਵਿੱਚ ਨਾ ਰਲਾ ਧਰੀਏ। ਪਰ ਅੱਜ ਹਜ਼ਾਰਾਂ ਦੀ ਗਿਣਤੀ ਦੇ ਅੰਦਰ ਮਿਹਰਵਾਨ ਵਰਗੇ, ਰਾਮ ਰਾਏ ਵਰਗੇ ਜਿਹੜੇ ਕੱਚੀ ਬਾਣੀ ਪੜ੍ਹ ਰਹੇ ਹਨ, ਅੱਜ ਇੱਕ ਨਹੀਂ, ਦੋ ਨਹੀਂ, ਪੈਂਤੀ ਮਹਾਂਪੁਰਖ ਬੈਠੇ ਹਨ ਤੇ ਪੈਂਤੀ ਮਹਾਂਪੁਰਖਾਂ ਦੀ ਹਜ਼ੂਰੀ ਦੇ ਅੰਦਰ ਗੁਰੂ ਦੇ ਸਿਧਾਂਤ ਸਾਨੂੰ ਭੁੱਲ ਗਏ ਤੇ ਆਪਣੀਆਂ ਮਨ ਘੜਤੀਆਂ ਪੰਕਤੀਆਂ ਅਸੀਂ ਪੜ੍ਹਨ ਲੱਗ ਗਏ। ਅੱਜ ਹੋ ਰਿਹਾ ਸਭ ਕੁਝ। ਕਦੀ ਅਸੀਂ ਪੰਥ ਪ੍ਰਮਾਣਿਤ ਸਿੱਖ ਰਹਿਤ ਮਰਿਆਦਾ ਪੜ੍ਹੀਏ ਤੇ ਸਿੱਖ ਰਹਿਤ ਮਰਿਆਦਾ ਦੇ ਅੰਦਰ ਇਹ ਗੱਲ ਦਰਜ ਹੈ ਕਿ ਸੰਗਤ ਦੇ ਵਿੱਚ ਕੀਰਤਨ ਇੱਕ ਗੁਰਸਿੱਖ ਕਰ ਸਕਦਾ ਹੈ, ਸਾਬਤ ਸੂਰਤ ਕਰ ਸਕਦਾ ਹੈ। ਆਪਣੇ ਭਲੇ ਵਾਸਤੇ ਕੀਰਤਨ ਕੋਈ ਵੀ ਕਰ ਸਕਦਾ, ਪਰ ਸੰਗਤ ਦੇ ਵਿੱਚ ਕੀਰਤਨ ਕੇਵਲ ਇੱਕ ਗੁਰੂ ਕਾ ਸਿੱਖ ਕਰ ਸਕਦਾ ਹੈ, ਸਾਬਤ ਸੂਰਤ ਕਰ ਸਕਦਾ ਹੈ। ਤੇ ਸੰਗਤ ਦੇ ਵਿੱਚ ਕੀਰਤਨ ਭਾਈ ਨੰਦ ਲਾਲ ਦੀ ਰਚਨਾ, ਭਾਈ ਗੁਰਦਾਸ ਜੀ ਦੀ ਰਚਨਾ ਔਰ ਗੁਰੂ ਗ੍ਰੰਥ ਸਾਹਿਬ ਮਹਾਰਾਜ ਦੀ ਨਰੋਲ ਬਾਣੀ ਦਾ ਕੀਰਤਨ ਹੋ ਸਕਦਾ। ਇਹ ਰਹਿਤ ਮਰਿਆਦਾ ਦੇ ਅੰਦਰ ਦਰਜ ਹੈ। ਇਹ ਰਹਿਤ ਮਰਿਆਦਾ ਕਿਸੇ ਬੰਦੇ ਨੇ ਨਹੀਂ ਬਣਾਈ, ਇਹ ਪੰਥ ਪ੍ਰਮਾਣਿਤ ਹੈ। ਅਕਾਲ ਤਖਤ ਦਾ ਹੁਕਮ ਅਰ ਇੱਕ ਗੁਰੂ ਕਾ ਸਿੱਖ ਮੰਨਦਾ ਤੇ ਗੁਰੂ ਕੇ ਸਿੱਖ ਦਾ ਸਿਰ ਅਕਾਲ ਤਖਤ ਨੂੰ ਝੁਕਦਾ ਤੇ ਅਕਾਲ ਤਖਤ ਦੀ ਬਣੀ ਹੋਈ ਮਰਿਆਦਾ ਹੈ, ਅਕਾਲ ਤਖਤ ਦਾ ਹੁਕਮ ਹੈ। ਹੁਣ ਕੇਸਰ ਸਿੰਘ ਛਿੱਬਰ ਨੇ ਬੰਸਾਵਲੀ ਨਾਮੇ ਦੇ ਅੰਦਰ ਦਰਜ ਕੀਤਾ ਕਿ ਕਾਰਨ ਕੀ ਅਜੇ ਤਾਂ ਗੁਰੂ ਨਾਨਕ ਸਾਹਿਬ ਦੀ ਜੋਤ ਪੰਜ ਸ਼ਰੀਰਾਂ 'ਚ ਵਿਚਰੀ ਹੈ, ਪੰਜ ਸ਼ਰੀਰ ਬਾਕੀ ਹਨ। ਕਹਿੰਦੇ ਇੱਕ ਦਿਨ ਹਰਮੰਦਰ ਸਾਹਿਬ ਦੀ ਧਰਤੀ ਤੇ ਕਿਸੇ ਸਿੱਖ ਨੇ ਕੀਰਤਨ ਦੇ ਵਿੱਚ ਸ਼ਬਦ ਮੀਣਿਆਂ ਦਾ ਪੜ੍ਹ ਦਿੱਤਾ। ਗੁਰੂ ਅਰਜਨ ਸਾਹਿਬ ਨੇ ਸੁਣਿਆ ਤੇ ਭਾਈ ਗੁਰਦਾਸ ਨੂੰ ਆਵਾਜ਼ ਮਾਰੀ। ਕੇਸਰ ਸਿੰਘ ਛਿੱਬਰ ਲਿਖਦੇ ਹਨ, ਕਹਿੰਦੇ ਮਿਹਰਬਾਨ ਪੁੱਤ ਪ੍ਰਿਥੀਏ ਦਾ ਕਵਿਸ਼ਰੀ ਕਰੇ, ਹਿੰਦੀ ਫਾਰਸੀ ਨਾਲੇ ਸੰਸਕ੍ਰਿਤ ਗੁਰਮੁਖੀ ਪੜ੍ਹੇ, ਤਿੰਨ ਪੀ ਬਾਣੀ ਬਹੁਤ ਬਣਾਈ, ਭੋਗ ਸ਼੍ਰੀ ਨਾਨਕ ਜੀ ਦਾ ਪਾਈ। ਮੀਣਿਆਂ ਦੀ ਉਸਤਤ ਵਿੱਚ ਗ੍ਰੰਥ ਬਣਾਇਆ, ਚੌਹਾਂ ਪਾਤਸ਼ਾਹੀਆਂ ਦੇ ਸ਼ਬਦ ਲਿਖ ਵਿੱਚ ਪਾਇਆ। ਉੱਥੇ ਕਿਸੇ ਸਿੱਖ ਨੇ ਦਰਬਾਰ ਸਾਹਿਬ ਦੀ ਧਰਤੀ ਤੇ ਹਰਮੰਦਰ ਸਾਹਿਬ ਦੇ ਵਿੱਚ, ਕਹਿੰਦੇ ਉੱਥੇ ਕਿਸੇ ਸਿੱਖ ਨੇ ਕੀਰਤਨ ਦੇ ਵਿੱਚ ਸ਼ਬਦ ਮੀਣਿਆਂ ਦਾ ਪੜ੍ਹਿਆ। ਜੋ ਗੁਰੂ ਅਰਜਨ ਸਾਹਿਬ ਜੀ ਦੀ ਸ਼ਰਵਣੀ ਪੜ੍ਹਿਆ, ਕਹਿਣ ਲੱਗੇ ਭਾਈ ਗੁਰਦਾਸ, ਸਤਿਗੁਰਾਂ ਦੀ ਬਾਣੀ ਜੁਦਾ ਕਰੀਏ, ਮੀਣੇ ਪਾਵੰਦੇ ਪਏ ਨੇ ਰਲਾ ਵਿੱਚ ਨਾ ਰਲਾ ਧਰੀਏ। ਸਤਿਗੁਰੂ ਨੇ ਕਿਹਾ ਕਿ ਮੀਣੇ ਰਲਾ ਪਾ ਰਹੇ ਨੇ, ਕਿਤੇ ਆਪਾਂ ਕੱਚੀ ਬਾਣੀ ਨੂੰ ਸੱਚੀ ਬਾਣੀ ਨੂੰ ਕੱਚੀ ਬਾਣੀ ਦੇ ਵਿੱਚ ਨਾ ਮਿਲਾ ਦਈਏ, ਕਿਤੇ ਮੀਣਿਆਂ ਦੀ ਕੱਚੀ ਬਾਣੀ ਸੱਚੀ ਬਾਣੀ ਦੇ ਵਿੱਚ ਨਾ ਮਿਲ ਜਾਵੇ। ਇਹ ਕਾਰਨ ਸੀ, ਪਹਿਲਾ ਮੂਲ ਕਾਰਨ ਗੁਰੂ ਅਰਜਨ ਸਾਹਿਬ ਜੀ ਨੇ ਗੁਰੂ ਗ੍ਰੰਥ ਸਾਹਿਬ ਮਹਾਰਾਜ ਦੀ ਬਾਣੀ ਦੀ ਸੰਪਾਦਨਾ ਕਰਵਾਉਣੀ ਸ਼ੁਰੂ ਕਰ ਦਿੱਤੀ। ਇੱਥੇ ਆਪ ਸਰਬੱਤ ਸੰਗਤਾਂ ਨੇ ਇਤਿਹਾਸ ਸ਼ਰਵਣ ਕੀਤਾ ਕਿ ਚਾਰ ਭਗਤ ਆਏ ਤੇ ਚਾਰ ਭਗਤਾਂ ਦੀ ਕੱਚੀ ਬਾਣੀ ਦਰਜ ਕਰਨ ਤੋਂ ਸਤਿਗੁਰੂ ਨੇ ਇਨਕਾਰ ਕਰ ਦਿੱਤਾ। ਪਰ ਜੇਕਰ ਅੱਜ ਉਹ ਚਾਰ ਭਗਤ ਸਤਿਗੁਰੂ ਗੁਰੂ ਅਰਜਨ ਸਾਹਿਬ ਜੀ ਨੂੰ ਇਹ ਗੱਲ ਪੁੱਛਦੇ ਹੋਣ ਕਿ ਪਾਤਸ਼ਾਹ ਕਦੀ ਅਸੀਂ ਤੁਹਾਡੇ ਦਰਬਾਰ ਦੇ ਵਿੱਚ ਆਏ ਤੇ ਤੁਸੀਂ ਸਾਡੀ ਬਾਣੀ ਦਰਜ ਕਰਨ ਤੋਂ ਇਨਕਾਰ ਕਰ ਦਿੱਤਾ ਤੇ ਤੁਸੀਂ ਝੂਠੇ ਹੋ, ਤੁਹਾਡੀ ਬਾਣੀ ਕੱਚੀ ਹੈ, ਸਾਡੀ ਕੱਚੀ ਬਾਣੀ ਦਰਜ ਨਹੀਂ ਕੀਤੀ। ਅੱਜ ਤੁਹਾਡੀ ਹਜ਼ੂਰੀ ਦੇ ਵਿੱਚ ਜਿੱਥੇ ਬੇਅੰਤ ਮਹਾਂਪੁਰਖ ਬੈਠੇ ਹਨ, ਉੱਥੇ ਕੱਚੀ ਬਾਣੀ, ਕੱਚੀ ਧਾਰਨਾ ਤੇ ਕੱਚੀ ਰਚਨਾ ਪੜ੍ਹੀ ਜਾ ਰਹੀ ਹੈ ਤੇ ਸਤਿਗੁਰੂ ਗੁਰੂ ਅਰਜਨ ਸਾਹਿਬ ਅਖੌਤੀ ਭਗਤਾਂ ਨੂੰ ਜ਼ਰੂਰ ਇਹ ਜਵਾਬ ਦਿੰਦੇ ਹੋਣਗੇ ਕਿ ਸਤਿਗੁਰੂ ਬਿਨਾਂ ਹੋਰ ਕੱਚੀ ਹੈ ਬਾਣੀ, ਬਾਣੀ ਤਾਂ ਕੱਚੀ ਸਤਿਗੁਰੂ ਬਾਝੋਂ ਹੋਰ ਕੱਚੀ ਬਾਣੀ। ਕਹਿੰਦੇ ਕੱਚੇ ਸੁਣਦੇ ਕੱਚੇ ਕੱਚੀ ਆਖ ਵਖਾਣੀ, ਹਰ ਹਰ ਨਿਤ ਕਰੈ ਰਸਨਾ ਕਹਿਆ ਕਛੂ ਨਾ ਜਾਣੀ, ਚਿੱਤ ਜਿਨ ਕਾ ਹਿਰ ਲਿਆ ਮਾਇਆ ਬੋਲਣ ਪਹਿਰਵਾਣੀ। ਇਸ ਕਰਕੇ ਸਤਿਗੁਰੂ ਜਵਾਬ ਜ਼ਰੂਰ ਦਿੰਦੇ ਹੋਣਗੇ ਕਿ ਸਤਿਗੁਰ ਕੀ ਬਾਣੀ ਸਤ ਸਰੂਪ ਹੈ, ਗੁਰਬਾਣੀ ਬਣੀਐ ਸਤਿਗੁਰ ਕੀ ਰੀਸੈ ਹੋਰ, ਕੱਚ ਪਿਚ ਬੋਲਦੇ ਸੇ ਕੂੜਿਆਰ ਕੂੜੇ ਝੜ ਪੜੀਐ।
ਇਸ ਕਰਕੇ ਗੁਰੂ ਅਰਜਨ ਸਾਹਿਬ ਜੀ ਨੇ ਦੇਖਿਆ ਕਿ ਅਸੀਂ ਸੱਚੀ ਬਾਣੀ ਨੂੰ ਮੀਣਿਆਂ ਦੀ ਬਾਣੀ ਤੋਂ ਅਲੱਗ ਕਰ ਦਈਏ ਤੇ ਸਤਿਗੁਰੂ ਨੇ ਇਹ ਮਹਾਨ ਕਾਰਜ ਆਰੰਭ ਕਰ ਦਿੱਤਾ। ਇਹ ਮਹਾਨ ਕਾਰਜ ਕੇਵਲ ਤੇ ਕੇਵਲ ਗੁਰ ਅਰਜਨ ਪ੍ਰਤੱਖ ਹਰ ਹੀ ਕਰ ਸਕਦੇ ਹਨ। ਕਿਸੇ ਹਾਰੀ ਸਾਰੀ ਬੰਦੇ ਦਾ, ਆਮ ਬੰਦੇ ਦਾ ਇਹ ਕੰਮ ਨਹੀਂ ਗੁਰਬਾਣੀ ਨੂੰ ਸੁਚੱਜੇ ਤਰੀਕੇ ਦੇ ਨਾਲ ਤਰਤੀਬ ਦੇਣੀ। ਹੁਣ ਇਹ ਆਪ ਸਰਬੱਤ ਸੰਗਤ ਨੂੰ ਪਤਾ ਹੋਵੇ ਕਿ ਪੰਦਰਾਂ ਭਗਤਾਂ ਦੀ, ਗਿਆਰਾਂ ਭੱਟਾਂ ਦੀ, ਤਿੰਨ ਗੁਰਸਿੱਖਾਂ ਦੀ ਤੇ ਪਹਿਲੇ ਚਾਰ ਗੁਰੂ ਸਾਹਿਬਾਨਾਂ ਦੀ ਬਾਣੀ ਗੁਰੂ ਅਰਜਨ ਸਾਹਿਬ ਕੋਲ ਕਿਵੇਂ ਪਹੁੰਚੀ। ਜਦੋਂ ਅਸੀਂ ਗੁਰੂ ਗ੍ਰੰਥ ਸਾਹਿਬ ਮਹਾਰਾਜ ਦੀ ਬਾਣੀ ਪੜ੍ਹਦੇ ਹਾਂ ਤੇ ਗੁਰਬਾਣੀ ਜਦੋਂ ਅਸੀਂ ਗੌਰ ਦੇ ਨਾਲ, ਧਿਆਨ ਦੇ ਨਾਲ ਪੜ੍ਹਾਂਗੇ ਤੇ ਸਾਨੂੰ ਸਮਝ ਪੈ ਜਾਵੇਗੀ ਕਿ ਵਾਕਿਆ ਗੁਰੂ ਨਾਨਕ ਸਾਹਿਬ ਦੀ ਬਾਣੀ ਗੁਰੂ ਅੰਗਦ ਸਾਹਿਬ ਕੋਲ ਸੀ। ਪੰਦਰਾਂ ਭਗਤਾਂ ਦੀ ਬਾਣੀ ਗੁਰੂ ਨਾਨਕ ਸਾਹਿਬ ਨੇ ਇਕੱਤਰ ਕੀਤੀ। ਇਹ ਸਮਝ ਤਾਂ ਲੱਗੇਗੀ ਜਦੋਂ ਅਸੀਂ ਗੁਰਬਾਣੀ ਨੂੰ ਸੁਚੱਜੇ ਤਰੀਕੇ ਨਾਲ ਵਿਚਾਰਾਂਗੇ। ਗੁਰਬਾਣੀ ਦੇ ਅੰਦਰ ਇੱਕ ਭਗਤ ਫਰੀਦ ਸਾਹਿਬ ਦਾ ਸ਼ਲੋਕ ਹੈ, ਜਿਹਦੇ ਵਿੱਚ ਭਗਤ ਫਰੀਦ ਸਾਹਿਬ ਨੇ ਗੱਲ ਕੀਤੀ ਹੈ ਕਿ ਪਹਿਲੇ ਪਹਿਰੇ ਫੁੱਲੜਾ ਫਲ ਭੇ ਪੱਛਾ ਰਾਤ, ਜੋ ਜਾਗਨ ਲਹਨ ਸੇ ਸਾਈਂ ਕੰਨੋਂ ਦਾਤ। ਹੁਣ ਇੱਥੇ ਬਾਬਾ ਫਰੀਦ ਜੀ ਕਹਿ ਰਹੇ ਹਨ ਕਿ ਪਹਿਲੇ ਪਹਿਰ ਰਾਤ ਦੇ ਫੁੱਲ ਲੱਗਦੇ ਹਨ, ਪਿਛਲੇ ਪਹਿਰ ਜਾ ਕੇ ਭਾਵ ਕਿ ਚੌਥੇ ਪਹਿਰ ਅੰਮ੍ਰਿਤ ਵੇਲੇ ਫਲ ਮਿਲਦਾ ਹੈ। ਫਲ ਕਿੰਨਾਂ ਨੂੰ ਮਿਲਦਾ? ਜੋ ਜਾਗਨ ਲਹਨ ਸੇ, ਜਿਹੜੇ ਅੰਮ੍ਰਿਤ ਵੇਲੇ ਜਾਗਣ ਉਹ ਰੱਬ ਦੇ ਕੋਲੋਂ ਦਾਤ ਲੈ ਲੈਂਦੇ ਹਨ, ਸਾਈਂ ਕੰਨੋਂ ਦਾਤ। ਹੁਣ ਇੱਥੇ ਗੁਰੂ ਨਾਨਕ ਸਾਹਿਬ ਦੇ ਕੋਲ ਬਾਬਾ ਫਰੀਦ ਦੀ ਬਾਣੀ ਸੀ, ਇਸ ਕਰਕੇ ਗੁਰੂ ਨਾਨਕ ਸਾਹਿਬ ਕਹਿਣ ਲੱਗੇ, ਬਾਬਾ ਫਰੀਦ ਇਹ ਗੱਲ ਤਾਂ ਤੁਹਾਡੀ ਠੀਕ ਹੈ ਕਿ ਪਹਿਲੇ ਪਹਿਰ ਰਾਤ ਦੇ ਫੁੱਲ ਲੱਗਦੇ ਹਨ, ਅਖੀਰਲੇ ਪਹਿਰ ਫਲ ਮਿਲਦਾ ਹੈ, ਪਰ ਜੇ ਕਿਤੇ ਅੰਮ੍ਰਿਤ ਵੇਲੇ ਜਾ ਕੇ ਸਿੱਖ ਦੇ ਮਨ ਦੇ ਅੰਦਰ ਹੰਕਾਰ ਪੈਦਾ ਹੋ ਜਾਵੇ ਕਿ ਮੇਰੇ ਵਰਗਾ ਕੋਈ ਨਿਤਨੇਮੀ ਨਹੀਂ, ਮੇਰੇ ਵਰਗਾ ਕੋਈ ਉਦਮੀ ਨਹੀਂ, ਪਰ ਇੱਕ ਗੱਲ ਇੱਥੇ ਚੇਤਾ ਰੱਖਿਓ, ਰੱਬ ਦੀ ਕਿਰਪਾ, ਰੱਬ ਦੀ ਬਖਸ਼ਿਸ਼ ਦੇ ਪਾਤਰ ਤਾਂ ਬਣਿਆ ਜਾਣਾ ਜੇਕਰ ਉਹਦੀ ਰਹਿਮਤ ਹੋਵੇਗੀ, ਉਹਦੀ ਕਿਰਪਾ ਹੋਵੇਗੀ ਤੇ ਫਲ ਤਾਂ ਮਿਲਣਾ। ਬਾਬਾ ਫਰੀਦ ਸਾਹਿਬ ਕਹਿ ਰਹੇ ਹਨ ਕਿ ਦਾਤੀ ਸਾਹਿਬ ਸੰਦੀਆਂ ਕਿਆ ਚੱਲੈ ਤਿਸ ਨਾਲ, ਇੱਕ ਜਾਗੰਦੇ ਨਾਲ ਹਨ ਇਕਣਾ ਸੁੱਤਿਆਂ ਦੇ ਉਠਾਲ।
ਸਤਿਗੁਰੂ ਗੁਰੂ ਨਾਨਕ ਸਾਹਿਬ ਬਾਬਾ ਫਰੀਦ ਜੀ ਨੂੰ ਜਵਾਬ ਦੇ ਰਹੇ ਹਨ ਕਿ ਦਾਤੀ ਸਾਹਿਬ ਸੰਦੀਆਂ ਕਿਆ ਚੱਲੈ ਤਿਸ ਨਾਲ, ਇੱਕ ਜਾਗੰਦੇ ਨਾਲ ਹਨ। ਇੱਕ ਪਾਸੇ ਅੰਮ੍ਰਿਤ ਵੇਲੇ ਜਾਗ ਕੇ ਵੀ ਰੱਬ ਦੇ ਕੋਲੋਂ ਦਾਤ ਨਹੀਂ ਲੈ ਸਕਦੇ, ਇੱਕ ਨਾ ਸੁੱਤਿਆਂ ਦੇ ਉਠਾਲ, ਤੇ ਕਈ ਉਹ ਹਨ ਜਿਨ੍ਹਾਂ ਨੂੰ ਸੁੱਤਿਆਂ ਨੂੰ ਉਠਾਲ ਕੇ ਰੱਬ ਇਹ ਦਾਤ ਝੋਲੀ 'ਚ ਪਾ ਦਿੰਦਾ ਹੈ। ਫਿਰ ਇਹ ਬਾਣੀ ਗੁਰੂ ਅੰਗਦ ਸਾਹਿਬ ਦੇ ਕੋਲ ਪਹੁੰਚੀ। ਇਸ ਸ਼ਲੋਕ ਤੋਂ ਸਿੱਧ ਹੁੰਦਾ ਹੈ ਜਿਹੜਾ ਜਪਜੀ ਸਾਹਿਬ ਬਾਣੀ ਦਾ ਅਖੀਰਲਾ ਸ਼ਲੋਕ ਹੈ ਕਿ ਪਵਨ ਗੁਰੂ ਪਾਣੀ ਪਿਤਾ ਮਾਤਾ ਧਰਤ ਮਹੱਤ, ਦਿਵਸ ਰਾਤ ਦੋਇ ਦਾਈ ਦਾਇਆ ਖੇਲੈ ਸਗਲ ਜਗਤ, ਚੰਗਿਆਈਆਂ ਬੁਰਿਆਈਆਂ ਵਾਚੈ ਧਰਮ ਹਦੂਰ, ਕਰਮੀ ਆਪੋ ਆਪਣੀ ਕੇ ਨੇੜੇ ਕੇ ਦੂਰ, ਜਿਨੀ ਨਾਮ ਧਿਆਇਆ ਗਏ ਮਸ਼ੱਕਤ ਘਾਲ, ਨਾਨਕ ਤੇ ਮੁਖ ਉਜਲੇ ਕੇਤੀ ਛੁੱਟੀ ਨਾਲ। ਹੁਣ ਇਹ ਸ਼ਲੋਕ ਗੁਰਬਾਣੀ ਦੇ ਅੰਦਰ ਦੋ ਵਾਰ ਆਇਆ, ਇੱਕ ਜਪਜੀ ਸਾਹਿਬ ਬਾਣੀ ਦੇ ਅੰਦਰ ਗੁਰੂ ਨਾਨਕ ਸਾਹਿਬ ਦਾ ਹੈ, ਫਿਰ ਗੁਰੂ ਅੰਗਦ ਸਾਹਿਬ ਦਾ ਇਹ ਸ਼ਲੋਕ ਵਾਰ ਦੇ ਵਿੱਚ ਆਇਆ ਹੈ। ਇਹਦਾ ਭਾਵ ਗੁਰੂ ਨਾਨਕ ਸਾਹਿਬ ਦਾ ਸ਼ਲੋਕ ਗੁਰੂ ਅੰਗਦ ਸਾਹਿਬ ਦੇ ਕੋਲ ਸੀ, ਗੁਰੂ ਨਾਨਕ ਸਾਹਿਬ ਦੀ ਬਾਣੀ ਗੁਰੂ ਅੰਗਦ ਸਾਹਿਬ ਦੇ ਕੋਲ ਸੀ, ਤੇ ਤਾਂ ਹੀ ਗੁਰੂ ਅੰਗਦ ਸਾਹਿਬ ਕਹਿ ਰਹੇ ਹਨ ਕਿ ਦਿਨ ਰਾਤ, ਜਪਜੀ ਸਾਹਿਬ ਚ ਹੈ ਦਿਵਸ ਰਾਤ, ਉੱਥੇ ਹੈ ਦਿਨ ਰਾਤ, ਜਪਜੀ ਸਾਹਿਬ ਦੇ ਵਿੱਚ ਹੈ ਪਵਨ ਗੁਰੂ ਪਾਣੀ ਪਿਤਾ। ਗੁਰੂ ਅੰਗਦ ਸਾਹਿਬ ਦਾ ਸ਼ਲੋਕ ਥੋੜੇ ਫਰਕ ਨਾਲ ਆਇਆ ਹੈ। ਗੁਰੂ ਅੰਗਦ ਸਾਹਿਬ ਕਹਿੰਦੇ ਪੌਣ ਗੁਰੂ ਪਾਣੀ ਪਿਤਾ ਮਾਤਾ ਧਰਤ ਮਹੱਤ, ਕਹਿੰਦੇ ਦਿਨ ਰਾਤ ਦੋਇ ਦਾਈ ਦਾਇਆ ਖੇਲੈ ਸਗਲ ਜਗਤ, ਚੰਗਿਆਈਆਂ ਬੁਰਿਆਈਆਂ ਵਾਚੇ ਧਰਮ ਹਦੂਰ। ਜਪਜੀ ਸਾਹਿਬ ਚ ਚੱਚੇ ਨੂੰ ਦਲਾਵਾਂ ਨੇ, ਪਰ ਗੁਰੂ ਅੰਗਦ ਸਾਹਿਬ ਦਾ ਜਿਹੜਾ ਸ਼ਲੋਕ ਹੈ ਉੱਥੇ ਚੱਚੇ ਨੂੰ ਇੱਕ ਲਾਂ ਹੈ। ਕਹਿੰਦੇ ਵਾਚੇ ਧਰਮ ਹਦੂਰ, ਕਰਮੀ ਆਪੋ ਆਪਣੀ ਕੇ ਨੇੜੇ ਕੇ ਦੂਰ, ਜਿਨੀ ਨਾਮ ਧਿਆਇਆ ਗਏ ਮਸ਼ੱਕਤ ਘਾਲ, ਨਾਨਕ ਤੇ ਮੁਖ ਉਜਲੇ ਹੋਰ ਕੇਤੀ ਛੁੱਟੀ ਨਾਲ। ਗੁਰੂ ਅੰਗਦ ਸਾਹਿਬ ਨੇ ਸ਼ਬਦ ਵਰਤਿਆ ਹੋਰ ਕੇਤੀ ਛੁੱਟੀ ਨਾਲ। ਫਿਰ ਇਸ ਤੋਂ ਬਾਅਦ ਜਦੋਂ ਅਸੀਂ ਸ਼ਲੋਕ ਵਾਰਾਂ ਤੇ ਵਧੀਕ ਪੜ੍ਹਦੇ ਹਾਂ, ਸ਼ਲੋਕ ਵਾਰਾਂ ਤੇ ਵਧੀਕ ਬਾਣੀ ਦੇ ਅੰਦਰ ਗੁਰੂ ਨਾਨਕ ਸਾਹਿਬ ਦਾ ਸ਼ਲੋਕ ਹੈ ਲਾਹੌਰ ਸ਼ਹਿਰ ਜ਼ਹਿਰ ਕਹਿਰ ਸਵਾ ਪਹਿਰ। ਇਹ ਗੁਰੂ ਨਾਨਕ ਸਾਹਿਬ ਦਾ ਸ਼ਲੋਕ ਹੈ। ਗੁਰੂ ਨਾਨਕ ਸਾਹਿਬ ਜਦੋਂ ਲਾਹੌਰ ਦੀ ਧਰਤੀ ਤੇ ਗਏ, ਭਾਈ ਮਰਦਾਨਾ ਜੀ ਨਾਲ ਨੇ, ਤੇ ਉੱਥੇ ਪਹਿਰ ਰਾਤ ਰਹਿੰਦਿਆਂ, ਸਵਾ ਪਹਿਰ ਰਾਤ ਰਹਿੰਦਿਆਂ ਅੱਤਿਆਚਾਰ ਹੋਣ ਲੱਗ ਜਾਂਦਾ ਹੈ, ਜ਼ੁਲਮ ਹੋਣ ਲੱਗ ਜਾਂਦਾ ਹੈ, ਜਾਨਵਰਾਂ ਦੀ ਬਲੀ ਦਿੱਤੀ ਜਾਂਦੀ ਹੈ।
ਗੁਰੂ ਨਾਨਕ ਸਾਹਿਬ ਕਹਿ ਰਹੇ ਹਨ ਕਿ ਲਾਹੌਰ ਸ਼ਹਿਰ ਜ਼ਹਿਰ ਕਹਿਰ ਸਵਾ ਪਹਿਰ। ਫਿਰ ਅੱਗੇ ਤੀਜੇ ਪਾਤਸ਼ਾਹ ਦਾ ਸ਼ਲੋਕ ਹੈ। ਤੀਜੇ ਪਾਤਸ਼ਾਹ ਕਹਿੰਦੇ ਹਨ, ਮਹਿਲਾ ਤੀਜਾ, ਲਾਹੌਰ ਸ਼ਹਿਰ ਅੰਮ੍ਰਿਤਸਰ ਸਿਫਤੀ ਦਾ ਘਰ। ਇਹਦਾ ਭਾਵ ਕੀ? ਗੁਰੂ ਨਾਨਕ ਸਾਹਿਬ ਦੀ ਬਾਣੀ ਫਿਰ ਤੀਜੇ ਪਾਤਸ਼ਾਹ ਕੋਲ ਪਹੁੰਚੀ। ਕਹਿੰਦੇ ਲਾਹੌਰ ਸ਼ਹਿਰ ਅੰਮ੍ਰਿਤਸਰ ਸਿਫਤੀ ਦਾ ਘਰ। ਹੁਣ ਇਸ ਸ਼ਲੋਕ ਦੇ ਵਿੱਚ ਜਿਹੜਾ ਅੰਮ੍ਰਿਤਸਰ ਸ਼ਬਦ ਆਇਆ, ਉਹਦਾ ਭਾਵ ਇਹ ਨਹੀਂ ਕਿ ਅੰਮ੍ਰਿਤਸਰ ਸ਼ਹਿਰ ਦੀ ਗੱਲ ਕਰਦੇ ਹਨ। ਨਹੀਂ, ਤੀਜੇ ਪਾਤਸ਼ਾਹ ਦੇ ਵਕਤ, ਤੀਜੇ ਪਾਤਸ਼ਾਹ ਦੇ ਸਮੇਂ ਅੰਮ੍ਰਿਤਸਰ ਸ਼ਹਿਰ ਦੀ ਉਸਾਰੀ ਨਹੀਂ ਸੀ ਹੋਈ। ਤੀਜੇ ਪਾਤਸ਼ਾਹ ਦੇ ਸਮੇਂ ਅੰਮ੍ਰਿਤਸਰ ਸ਼ਹਿਰ ਦੀ ਅਜੇ ਨੀਂਹ ਨਹੀਂ ਸੀ ਰੱਖੀ ਗਈ। ਤੀਜੇ ਪਾਤਸ਼ਾਹ ਤੋਂ ਬਾਅਦ ਅੰਮ੍ਰਿਤਸਰ ਸ਼ਹਿਰ ਦਾ ਨਾਮ ਅੰਮ੍ਰਿਤਸਰ ਪਿਆ ਹੈ। ਇਸ ਕਰਕੇ ਗੁਰੂ ਅਮਰਦਾਸ ਕਹਿ ਰਹੇ ਹਨ ਕਿ ਜਿਹੜਾ ਲਾਹੌਰ ਸ਼ਹਿਰ ਜ਼ਹਿਰ ਕਹਿਰ ਸੀ, ਜਿੱਥੇ ਪਹਿਰ ਰਾਤ ਰਹਿੰਦਿਆਂ ਅਤਿਆਚਾਰ ਜ਼ੁਲਮ ਹੁੰਦਾ ਸੀ, ਹੁਣ ਜਦੋਂ ਗੁਰੂ ਨਾਨਕ ਸਾਹਿਬ ਉੱਥੇ ਗਏ, ਗੁਰਬਾਣੀ ਦਾ ਪ੍ਰਵਾਹ ਚੱਲਿਆ, ਉਹ ਅੰਮ੍ਰਿਤਸਰ ਸ਼ਹਿਰ ਪਾਤਸ਼ਾਹ ਕਹਿਣ ਲੱਗੇ ਉਹ ਲਾਹੌਰ ਸ਼ਹਿਰ ਅੰਮ੍ਰਿਤਸਰ ਬਣ ਗਿਆ। ਜਿਹੜਾ ਜ਼ਹਿਰ ਕਹਿਰ ਸੀ ਉੱਥੇ ਅੰਮ੍ਰਿਤ ਵਰਤਣ ਲੱਗ ਗਿਆ, ਉੱਥੇ ਧਰਮ ਦਾ ਪ੍ਰਚਾਰ ਹੋ ਗਿਆ, ਲੋਕਾਂ ਨੂੰ ਰੱਬੀ ਨਿਯਮਾਂ ਦਾ ਪਤਾ ਲੱਗ ਗਿਆ। ਇਸ ਕਰਕੇ ਤੀਜੇ ਪਾਤਸ਼ਾਹ ਕਿਰਪਾ ਕਰਦੇ ਹਨ, ਲਾਹੌਰ ਸ਼ਹਿਰ ਅੰਮ੍ਰਿਤਸਰ ਸਿਫਤੀ ਦਾ ਘਰ। ਇਹਦਾ ਭਾਵ ਕਿ ਗੁਰੂ ਨਾਨਕ ਸਾਹਿਬ ਦੀ ਬਾਣੀ ਤੀਜੇ ਪਾਤਸ਼ਾਹ ਕੋਲ ਸੀ। ਫਿਰ ਜਦੋਂ ਅਸੀਂ ਸਦ ਬਾਣੀ ਪੜ੍ਹਦੇ ਹਾਂ ਤੇ ਤੀਜੇ ਪਾਤਸ਼ਾਹ ਨੇ ਇਹ ਕਿਰਪਾ ਕੀਤੀ ਕਿ ਹਰ ਭਾਇਆ ਸਤਿਗੁਰ ਬੋਲਿਆ। ਸਤਿਗੁਰੂ ਗੁਰੂ ਅਮਰਦਾਸ ਕਹਿ ਰਹੇ ਹਨ, ਹਰ ਮਿਲਿਆ ਪੁਰਖ ਸੁਜਾਨ ਜੀਓ, ਰਾਮਦਾਸ ਸੋਢੀ ਤਿਲਕ ਦੀਆ, ਗੁਰ ਸ਼ਬਦ ਸੱਚ ਨਿਸ਼ਾਨ ਜੀਓ। ਇੱਥੇ ਇਹ ਭਾਵ ਨਹੀਂ ਕਿ ਤੀਜੇ ਪਾਤਸ਼ਾਹ ਨੇ ਕਿਸੇ ਸੰਧੂਰ ਦਾ ਤਿਲਕ ਚੌਥੇ ਪਾਤਸ਼ਾਹ ਨੂੰ ਦਿੱਤਾ, ਨਹੀਂ। ਹਰ ਭਾਇਆ ਸਤਿਗੁਰ ਬੋਲਿਆ, ਹਰ ਮਿਲਿਆ ਪੁਰਖ ਸੁਜਾਨ ਜੀਓ, ਰਾਮਦਾਸ ਸੋਢੀ ਤਿਲਕ ਦੀਆ। ਗੁਰੂ ਰਾਮਦਾਸ ਜੀ ਨੂੰ ਸੋਢੀਆਂ ਦੀ ਕੁਲ ਦੇ ਵਿੱਚ ਪੈਦਾ ਹੋਣ ਵਾਲੇ ਪਾਤਸ਼ਾਹ ਨੂੰ ਕਿਹੜਾ ਤਿਲਕ ਦਿੱਤਾ? ਕਹਿੰਦੇ ਗੁਰ ਸ਼ਬਦ ਸੱਚ ਨਿਸ਼ਾਨ ਜੀਓ, ਸ਼ਬਦ ਦਾ ਤਿਲਕ ਦਿੱਤਾ। ਇਸ ਕਰਕੇ ਤੀਜੇ ਪਾਤਸ਼ਾਹ ਨੇ ਚੌਥੇ ਪਾਤਸ਼ਾਹ ਦੀ ਝੋਲੀ ਦੇ ਵਿੱਚ ਇਹ ਗੁਰਬਾਣੀ ਦਾ ਖਜ਼ਾਨਾ ਪਾ ਦਿੱਤਾ। ਫਿਰ ਇਹ ਗੁਰਬਾਣੀ ਪੰਜਵੇਂ ਪਾਤਸ਼ਾਹ ਦੇ ਕੋਲ ਪਹੁੰਚੀ ਤੇ ਪੰਚਮ ਪਾਤਸ਼ਾਹ ਨੂੰ ਸਿੱਖਾਂ ਨੇ ਕਿਹਾ, ਪਾਤਸ਼ਾਹ ਜੀ ਤੁਸੀਂ ਗੁਰਬਾਣੀ ਦੇ ਨਾਲ ਕਿੰਨਾ ਕੁ ਪਿਆਰ ਕਰਦੇ ਹੋ, ਜਿੰਨਾ ਕੁ ਕੋਈ ਆਪਣੇ ਕੱਪੜਿਆਂ ਦੇ ਨਾਲ ਪਿਆਰ ਕਰਦਾ ਹੈ, ਬਸਤਰਾਂ ਦੇ ਨਾਲ ਪਿਆਰ ਕਰਦਾ ਹੈ। ਸਤਿਗੁਰੂ ਕਹਿੰਦੇ ਨਹੀਂ, ਕਦੀ ਕੋਈ ਹਮੇਸ਼ਾ ਆਪਣੇ ਤਨ ਤੇ ਇੱਕੋ ਬਸਤਰ ਨਹੀਂ ਪਹਿਨੀ ਰੱਖਦਾ। ਸਰਦੀਆਂ ਦੇ ਕੱਪੜਿਆਂ ਨੂੰ ਗਰਮੀਆਂ 'ਚ ਥਾਂ ਨਹੀਂ, ਗਰਮੀਆਂ ਦੇ ਕੱਪੜਿਆਂ ਨੂੰ ਸਰਦੀਆਂ 'ਚ ਥਾਂ ਨਹੀਂ। ਇਸ ਕਰਕੇ ਅਸੀਂ ਗੁਰਬਾਣੀ ਨਾਲ ਬਸਤਰਾਂ ਜਿੰਨਾ ਪਿਆਰ ਨਹੀਂ ਕਰਦੇ। ਸਿੱਖਾਂ ਨੇ ਪੁੱਛਿਆ, ਪਾਤਸ਼ਾਹ ਤੁਸੀਂ ਗੁਰਬਾਣੀ ਨਾਲ ਇੰਨਾ ਕੁ ਪਿਆਰ ਕਰਦੇ ਹੋ ਜਿੰਨਾ ਕੁ ਕੋਈ ਪਾਣੀ ਦੇ ਨਾਲ ਪਿਆਰ ਕਰਦਾ ਹੈ? ਪੰਚਮ ਪਾਤਸ਼ਾਹ ਨੇ ਕਿਹਾ, ਕਦੀ ਕੋਈ ਪਾਣੀ ਦੇ ਨਾਲ ਹਮੇਸ਼ਾ ਪਿਆਰ ਨਹੀਂ ਕਰਦਾ। ਪਾਣੀ ਦੇ ਨਾਲ ਪਿਆਰ ਓਨਾ ਚਿਰ ਹੈ ਜਿੰਨਾ ਚਿਰ ਪਿਆਸ ਨਹੀਂ ਬੁਝੀ। ਪਿਆਸ ਬੁਝ ਜਾਵੇ ਫਿਰ ਕੋਈ ਹਮੇਸ਼ਾ ਪਾਣੀ ਦੇ ਵਿੱਚ ਬੈਠਣਾ ਤੇ ਪਾਣੀ ਨੂੰ ਸਦਾ ਵਾਸਤੇ ਪੀਣਾ ਪਸੰਦ ਨਹੀਂ ਕਰਦਾ। ਸਤਿਗੁਰੂ ਤੁਸੀਂ ਗੁਰਬਾਣੀ ਨੂੰ ਕਿੰਨਾ ਕੁ ਪਿਆਰ ਕਰਦੇ ਹੋ? ਸਿੱਖ ਪੁੱਛ ਰਹੇ ਨੇ, ਜਿੰਨਾ ਕੁ ਕੋਈ ਰੋਟੀ ਨਾਲ ਪਿਆਰ ਕਰਦਾ ਹੈ, ਪ੍ਰਸ਼ਾਦੇ ਨਾਲ ਪਿਆਰ ਕਰਦਾ। ਸਤਿਗੁਰੂ ਕਹਿੰਦੇ ਕਦੀ ਕੋਈ ਹਮੇਸ਼ਾ ਪ੍ਰਸ਼ਾਦੇ ਦੇ ਨਾਲ, ਰੋਟੀ ਦੇ ਨਾਲ ਪਿਆਰ ਨਹੀਂ ਕਰਦਾ। ਰੋਟੀ ਨਾਲ ਪਿਆਰ ਓਨਾ ਚਿਰ ਹੈ ਜਿੰਨਾ ਚਿਰ ਭੁੱਖ ਹੈ। ਭੁੱਖ ਖਤਮ ਹੋ ਜਾਵੇ ਤੇ ਕੋਈ ਫਿਰ ਰੋਟੀ ਨੂੰ ਦੇਖਣਾ ਪਸੰਦ ਨਹੀਂ ਕਰਦਾ। ਇਸ ਕਰਕੇ ਸਿੱਖ ਪੁੱਛ ਰਹੇ ਨੇ, ਸਤਿਗੁਰੂ ਤੁਸੀਂ ਕਿੰਨਾ ਕੁ ਪਿਆਰ ਗੁਰਬਾਣੀ ਦੇ ਨਾਲ ਕਰਦੇ ਹੋ? ਤੇ ਗੁਰੂ ਅਰਜਨ ਸਾਹਿਬ ਕਹਿੰਦੇ ਹਨ, ਹਮਾਰੀ ਪਿਆਰੀ ਅੰਮ੍ਰਿਤ ਧਾਰੀ, ਗੁਰ ਨਿਮਖ ਨਾ ਮਨ ਤੇ ਟਾਰੀ ਰੇ, ਦਰਸ਼ਨ ਪਰਸਨ ਸਰਸਨ ਹਰਸਨ ਰੰਗ ਰੰਗੀ ਕਰਤਾਰੀ ਰੇ, ਖਿਨ ਰਮ ਗੁਰ ਗਮ ਹਰ ਦਮ ਨਹਿ ਜਮ, ਹਰ ਕੰਠ ਨਾਨਕ ਉਰ ਹਾਰੀ ਰੇ। ਸਤਿਗੁਰੂ ਕਹਿਣ ਲੱਗੇ, ਅਸੀਂ ਗੁਰਬਾਣੀ ਦੇ ਨਾਲ ਆਪਣੇ ਸਵਾਸਾਂ ਦੇ ਨਾਲੋਂ ਜ਼ਿਆਦਾ ਪਿਆਰ ਕਰਦੇ ਹਾਂ। ਜਿਵੇਂ ਸਰੀਰ ਦੇ ਵਿੱਚ ਸਵਾਸ ਹਨ ਤੇ ਇਹ ਸਰੀਰ ਚੱਲ ਫਿਰ ਸਕਦਾ ਹੈ, ਸਰੀਰ ਜੀਵਤ ਹੈ। ਅਸੀਂ ਗੁਰਬਾਣੀ ਦੇ ਨਾਲ ਆਪਣੇ ਸਵਾਸਾਂ ਤੋਂ ਜ਼ਿਆਦਾ ਪਿਆਰ ਕਰਦੇ ਹਾਂ। ਜਦੋਂ ਗੁਰਬਾਣੀ ਸਾਡੇ ਤੋਂ ਨਿਮਖ ਮਾਤਰ ਦੂਰ ਹੋ ਜਾਂਦੀ ਹੈ, ਸਾਡੀ ਮੰਨ ਲਓ ਆਤਮਿਕ ਤੌਰ ਤੇ ਮੌਤ ਹੋ ਜਾਂਦੀ ਹੈ। ਇਸ ਕਰਕੇ ਆਖਾਂ ਜੀਵਾਂ ਵਿਸਰੈ ਮਰ ਜਾਉ ਦੀ ਗੁਰਬਾਣੀ ਨੇ ਗੱਲ ਕੀਤੀ। ਗੁਰੂ ਅਰਜਨ ਸਾਹਿਬ ਕਹਿੰਦੇ ਖਿੰਨ ਰਮ, ਜਿਹੜਾ ਗੁਰਬਾਣੀ ਨੂੰ ਖਿੰਨ ਮਾਤਰ ਜਪਦਾ ਹੈ, ਗੁਰ ਗਮ, ਉਹਦੀ ਗੁਰੂ ਤੱਕ ਪਹੁੰਚ ਹੁੰਦੀ ਹੈ। ਕਹਿੰਦੇ ਹਰ ਦਮ ਨਹਿ ਜਮ, ਜਿਹੜਾ ਗੁਰਬਾਣੀ ਨੂੰ ਹਰ ਦਮ ਸਵਾਸ ਸਵਾਸ ਜਪਦਾ ਉਹਦਾ ਜਮਾਂ ਦਾ ਡਰ ਖਤਮ ਹੋ ਜਾਂਦਾ ਹੈ। ਹਰ ਕੰਠ ਨਾਨਕ ਉਰਹਾਰੀ ਰੇ। ਕਹਿੰਦੇ ਮੈਂ ਆਪਣੇ ਹਿਰਦੇ ਰੂਪੀ ਗਲੇ ਦੇ ਵਿੱਚ ਗੁਰਬਾਣੀ ਦਾ ਸ਼ਬਦ ਦਾ ਹਾਰ ਪਰੋ ਕੇ ਪਹਿਨਿਆ ਹੋਇਆ, ਇਸ ਕਰਕੇ ਮੈਂ ਗੁਰਬਾਣੀ ਦੇ ਨਾਲ ਆਪਣੇ ਸਵਾਸਾਂ ਤੋਂ ਵੱਧ ਪਿਆਰ ਕਰਦਾ।
ਇਸ ਕਰਕੇ ਗੁਰੂ ਨਾਨਕ ਸਾਹਿਬ ਕਹਿ ਰਹੇ ਹਨ ਕਿ ਸ਼ਬਦ ਗੁਰ ਪੀਰਾ ਗਹਿਰ ਗੰਭੀਰਾ, ਬਿਨ ਸ਼ਬਦੈ ਜਗ ਬੋਰਾਨੰ, ਜਾਂ ਸ਼ਬਦ ਗੁਰੂ ਸੁਰਤ ਧੁਨ ਚੇਲਾ। ਗੁਰੂ ਨਾਨਕ ਸਾਹਿਬ ਸ਼ਬਦ ਨੂੰ ਗੁਰੂ ਕਹਿ ਰਹੇ ਹਨ ਤੇ ਪਾਤਸ਼ਾਹ ਫਿਰ ਗੁਰਬਾਣੀ ਨੂੰ ਗੁਰੂ ਕਹਿ ਰਹੇ ਹਨ ਕਿ ਬਾਣੀ ਗੁਰੂ ਗੁਰੂ ਹੈ, ਬਾਣੀ ਵਿੱਚ ਬਾਣੀ ਅੰਮ੍ਰਿਤ ਸਾਰੇ। ਤੇ ਕਲਗੀਧਰ ਪਿਤਾ ਗ੍ਰੰਥ ਨੂੰ ਗੁਰੂ ਕਹਿ ਰਹੇ ਹਨ। ਹੁਣ ਇਸ ਗੱਲ ਨੂੰ ਸਮਝਣ ਵਾਸਤੇ ਜੇਕਰ ਇੱਕ ਬੱਚੇ ਦਾ ਜਨਮ ਹੋਵੇ ਤੇ ਬੱਚੇ ਦੇ ਜਨਮ ਤੋਂ ਉਹਦਾ ਨਾਮ ਰੱਖਿਆ ਜਾਂਦਾ ਹੈ। ਬੱਚਾ ਜਵਾਨ ਹੋ ਜਾਵੇ ਤੇ ਨਾਮ ਉਹ ਰਹਿੰਦਾ ਹੈ। ਬੱਚਾ ਬਜ਼ੁਰਗ ਹੋ ਜਾਵੇ, ਬੱਚੇ ਤੋਂ ਜਵਾਨ, ਜਵਾਨ ਤੋਂ ਬਜ਼ੁਰਗ, ਨਾਮ ਇੱਕ ਹੈ, ਨਾਮ ਨਹੀਂ ਬਦਲਿਆ, ਅਵਸਥਾਵਾਂ ਬਦਲ ਰਹੀਆਂ ਹਨ। ਇਨ ਬਿਨ ਇਸੇ ਤਰ੍ਹਾਂ ਹੈ ਗੁਰੂ। ਗੁਰੂ ਨਾਨਕ ਸਾਹਿਬ ਸ਼ਬਦ ਨੂੰ ਗੁਰੂ ਕਹਿ ਰਹੇ ਨੇ ਤੇ ਗੁਰੂ ਅਰਜਨ ਸਾਹਿਬ ਗੁਰਬਾਣੀ ਨੂੰ ਗੁਰੂ ਕਹਿ ਰਹੇ ਨੇ ਤੇ ਕਲਗੀਧਰ ਪਿਤਾ ਗ੍ਰੰਥ ਨੂੰ ਗੁਰੂ ਕਹਿ ਰਹੇ ਨੇ। ਹੈ ਗੁਰੂ, ਸ਼ਬਦ ਵੀ ਗੁਰੂ ਹੈ, ਗੁਰਬਾਣੀ ਵੀ ਗੁਰੂ ਹੈ ਤੇ ਗ੍ਰੰਥ ਵੀ ਗੁਰੂ ਹੈ। ਪਰ ਅਸੀਂ ਸਮਝ ਨਹੀਂ ਸਕੇ ਗੁਰਬਾਣੀ ਨੂੰ। ਸਿੱਖ ਹੈ ਨਾ ਸਿੱਖ, ਗੁਰੂ ਦਾ ਸਿੱਖ, ਸਿੱਖ ਇੱਕ ਮੱਖੀ ਦੇ ਨਾਲੋਂ ਵੀ ਗਿਆ ਗੁਜ਼ਰਿਆ। ਸਿੱਖ ਪੜ੍ਹਦਾ ਤਾਂ ਹੈ ਕਿ ਬੁੱਤ ਪੂਜ ਪੂਜ ਹਿੰਦੂ ਮੂਏ, ਤੁਰਕ ਮੂਏ ਸਿਰਨਾਈ, ਓਏ ਲੈ ਜਾਰੇ ਓਏ ਲੈ ਗਾਡੇ, ਤੇਰੀ ਗਤ ਦੋਹੋਂ ਨਾ ਪਾਈ। ਹੁਣ ਗੁਰਬਾਣੀ ਦੇ ਵਿੱਚੋਂ ਬੁੱਤ ਪੂਜ ਪੂਜ ਹਿੰਦੂ ਮੂਏ, ਤੁਰਕ ਮੂਏ ਸਿਰਨਾਈ, ਓਏ ਲੈ ਜਾਰੇ ਓਏ ਲੈ ਗਾਡੇ, ਤੇਰੀ ਗਤ ਦੋਹੋਂ ਨਾ ਪਾਈ, ਪੜਨ ਵਾਲਾ ਆਪ ਖੁਦ ਬੁੱਤ ਪੂਜਕ ਬਣ ਗਿਆ। ਇੱਕ ਮੱਖੀ ਹੈ ਨਾ ਮੱਖੀ, ਤੇ ਗੁਰੂ ਕਾ ਸਿੱਖ ਇੱਕ ਮੱਖੀ ਦੇ ਨਾਲੋਂ ਵੀ ਗਿਆ ਗੁਜ਼ਰਿਆ। ਹੁਣ ਤੁਸੀਂ ਕਹੋਗੇ ਕਿ ਮੱਖੀ ਦੇ ਨਾਲੋਂ ਸਿੱਖ ਕਿਵੇਂ ਗਿਆ ਗੁਜ਼ਰਿਆ? ਇਸ ਗੱਲ ਨੂੰ ਸਮਝਣ ਵਾਸਤੇ ਕਦੀ ਅਸੀਂ ਕਾਗਜ਼ ਦੇ ਉੱਪਰ ਜਲੇਬੀ ਬਣਾ ਦਈਏ, ਵਾਹ ਦਈਏ, ਰੰਗ ਭਰ ਦਈਏ ਉਹਦੇ ਵਿੱਚ, ਤੇ ਕਾਗਜ਼ ਪਲੇਟ ਦੇ ਵਿੱਚ ਰੱਖ।